ਜਾਬ ਸਰਕਾਰ ਵੱਲੋਂ ਜਿਹੜੀ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮਹਮੂਰ ਪੂਰੇ ਪੰਜਾਬ ਦੇ ਵਿੱਚ ਚਲਾਈ ਹੋਈ ਆ ਉਸ ਤਹਿਤ ਮਾਨਯੋਗ ਐਸਐਸਪੀ ਸਾਹਿਬ ਜੁਵੰਦਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਬਿਰਕ ਡੀਐਸਪੀ ਸਰਵੰਸੇਖ ਬੱਲ ਉਹਨਾਂ ਦੇ ਹੁਕਮਾਂ ਤੇ ਜਗੀਰੋ ਵਾਈਫੋ ਜੈਲਾ ਵਾਸੀ ਲਾਵਨੀਆ ਮੱਲਾ ਗੁਰਾਇਆ ਦੀ ਇਹ ਤਿੰਨ ਮੰਜ਼ਲੀ ਕੋਠੀ ਸੀਗੀ ਜਿਹੜੀ ਇਹ ਇਹਨਾਂ ਨੇ ਕੋਠੀ ਜਿਹੜੀ ਹੈਗੀ ਇਹ ਨਸ਼ੇ ਤੋਂ ਬੁਲਾਏ ਸੀਗੀ ਔਰ ਇਹ ਕੋਈ ਵੀ ਹੋਰ ਪੈਸਾ ਸ਼ੋਅ ਨਹੀਂ ਕਰ ਸਕੇ ਇਸ ਕਰਕੇ ਇਹ ਕੋਠੀ ਨੂੰ ਹੈਰਸੌਟੀ ਦਿੱਲੀ ਵੱਲੋਂ ਜਿਹੜਾ 69 ਐਫ ਐਨਡੀਪੀਐਸ ਐਕਟ ਅ ਤਾ ਦੇ ਦਾ ਇਹਨੂੰ ਫ੍ਰੀਜ਼ ਕਰ ਦਿੱਤਾ ਗਿਆ ਇਹਦੀ ਕੀਮਤ ਜਿਹੜੀ ਹੈਗੀ 70 ਲੱਖ 3000 ਦੇ ਕਰੀਬ ਜਿਹੜੀ ਆ ਇਹ ਪਾਈ ਗਈ ਆ ਇਹਦੇ ਜਿਹੜੇ ਆਰਡਰ ਸੀਗੇ ਉਹ ਅਸੀਂ ਨਾਲ ਚਪਕਾਤੇ ਅੱਜ ਇਹਨਾਂ ਦੀ ਕੋਠੀ ਦੇ ਬਾਹਰ ਜਿਹੜੇ ਲਗਾਉਂਦੇ ਨੇ ਇੱਕ ਕਾਪੀ ਜਿਹੜੀ ਹੈਗੀ ਆ ਜ਼ਗੀਰੂ ਵਾਈਫ ਕੁਜੈਲਾ ਨੂੰ ਜਿਹੜੀ ਆ ਅਸੀਂ ਸੇਵ ਕਰਾਤੀ ਆ ਤੇ ਅੱਗੋਂ ਵੀ ਜੇੜਾ ਕੋਈ ਹੋਰ ਇਸ ਤੋਂ ਇਲਾਵਾ ਵੀ ਕਿਸੇ ਨੇ ਵੀ ਨਸ਼ੇ ਤੋਂ ਕੋਈ ਪ੍ਰਾਪਰਟੀ ਬੜਾਈ ਆ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਇਸੇ ਤਰ੍ਹਾਂ ਹੀ ਅੱਗੇ ਜਿਹੜੀਆਂ ਕਾਰਵਾਈਆਂ ਚਲਦੀਆਂ ਰਹਿਣਗੀਆਂ ਇਹ ਬੇਟਾ ਵੀ ਇਸੇ ਕੰਮ ਦੇ ਵਿੱਚ ਹਾਂਜੀ ਇਹਦਾ ਬੇਟਾ ਵਿਜੇ ਕੁਮਾਰ ਜਿਹੜਾ ਹੈਗਾ ਉਹ ਵੀ ਇਸੇ ਕੰਮ ਦੇ ਵਿੱਚ ਹੀ ਉਹਦੇ ਖਿਲਾਫ ਕਾਫੀ ਐਨਡੀਪੀਐਸ ਦੇ ਕਰਦੇ ਹੈਵੀ ਕਵਡੀ ਦੇ ਮਕਦਮੇ ਦਰਜਾ ਜੋ ਇਸ ਟਾਈਮ ਜੇਲ ਦੇ ਵਿੱਚ ਆ ਜਗੀਰੂ ਦੇ ਖਿਲਾਫ ਕਿੰਨੇ ਕੇ ਮਾਮਲੇ ਦਰਜ ਜਗੀਰੂ ਦੇ ਖਿਲਾਫ ਵੀ ਤਕਰੀਬਨ 7-8 ਮਾਮਲੇ ਜਿਹੜੇ ਉਹ ਐਨਡੀਪੀਐਸ ਉਹਦੇ ਦਰਜ ਨੇ ਇਸ ਤੋਂ ਕਿਤੇ ਲੋਕਾਂ ਹਾਂ ਦੇਖੋ ਜਿਹੜੇ ਬਲੇ ਜਿਹੜੇ ਉਦਾਲਤ ਵਿੱਚ ਚੱਲ ਰਹੇ ਨੇ ਕਈਆਂ ਦਾ ਡਿਸੀਜਨ ਹੋ ਗਿਆ ਉਹਦੇ ਵਿੱਚੋਂ ਹੁਣ ਬਾਹਰ ਹੈ ਜੀ ਇਸ ਟਾਈਮ ਇਹ ਜਿਹੜੀ ਜਿਹੜੀ ਬਾਹਰ ਆਈ ਹੋਈ ਹੈ ਬੇਲ ਦੇ ਉੱਤੇ ਬਾਹਰ ਆਈ ਹੋਈ ਹੈ ਤੁਹਾਨੂੰ ਮੈਸੇਜ ਦੇਣਾ ਚਾਹੁੰਗੇ ਇਲਾਕਾ ਨਿਵਾਸੀਆਂ ਬ੍ਰੈਸ ਜੀ ਇਹ ਕਿ ਜਿਹੜੇ ਵੀ ਗੋਰੇ ਕੰਮ ਕਰ ਰਹੇ ਨੇ ਨਸ਼ੇ ਦਾ ਧੰਦਾ ਕਰਕੇ ਇਹੋ ਜੀਆਂ ਪ੍ਰਾਪਰਟੀਆਂ ਬਣਾਉਂਦੇ ਨੇ ਜਾਂ ਗੱਡੀਆਂ ਕਾਰਾਂ ਖਰੀਦੇ ਨੇ ਉਨ੍ਹਾਂ ਦਾ ਵੀ ਹਸ਼ਰ ਕਾਨੂੰਨ ਮੁਤਾਬਕ ਜੋ 66 ਐਫ ਦੇ ਤਹਿਤ ਹੈਥੌਲਟਿਨ ਦੇਖ ਕੇ ਭੇਜਿਆ ਜਾਏਗਾ ਉਨ੍ਹਾਂ ਦੀਆਂ ਪ੍ਰਾਪਰਟੀਆਂ ਵੀ ਇਸੇ ਤਰ੍ਹਾਂ ਹੀ ਫੈਰੀਦ ਕਰਾਈਆਂ ਜਾਣਗੀਆਂ ਇਹ ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਜੋਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮਹਿੰਮਾ ਪੂਰੇ ਪੰਜਾਬ ਦੇ ਵਿੱਚ ਚਲਾਈ ਹੋਈ ਆ ਉਸ ਤਹਿਤ ਮਾਨਯੋਗ ਐਸਐਸਪੀ ਸਾਹਿਬ ਜਵਾਬਦੇਹ ਹਤੇ ਸਰਦਾਰ ਹਰਵਿੰਦਰ ਸਿੰਘ ਬਿਰਕ ਡੀਐਸਪੀ ਸਰਮਸੇਖ ਬੱਲ ਉਹਨਾਂ ਦੇ ਹੁਕਮਾਂ ਤੇ ਜਗੀਰੋ ਵਾਈਫ ਆਫ ਜੈਲਾ ਵਾਸੀ ਲਾਗੜੀਆਂ ਮੱਲਾ ਗੁਰਾਇਆਂ ਦੀ ਇਹ ਤਿੰਨ ਮੰਜ਼ਲੀ ਕੋਠੀ ਸੀਗੀ ਜਿਹੜੀ ਇਹ ਇਹਨਾਂ ਨੇ ਕੋਠੀ ਜਿਹੜੀ ਹੈਗੀ ਇਹ ਨਸ਼ੇ ਤੋਂ ਬਣਾਈ ਸੀਗੀ ਔਰ ਇਹ ਕੋਈ ਵੀ ਹੋਰ ਪੈਸਾ ਸ਼ੋਅ ਨਹੀਂ ਕਰ ਸਕੇ ਇਸ ਕਰਕੇ ਇਹ ਕੋਠੀ ਨੂੰ ਹੈਰ ਅਥਾਰਟੀ ਦਿੱਲੀ ਵੱਲੋਂ ਜਿਹੜਾ 6FNDPS ਐਕਟ ਦਾ ਜਿਹੜਾ ਇਹਨੂੰ ਫ੍ਰੀਜ਼ ਕਰ ਦਿੱਤਾ ਗਿਆ ਇਹਦੀ ਕੀਮਤ ਜਿਹੜੀ ਹੈਗੀ ਆ 70 ਲੱਖ 30000 ਦੇ ਕਰੀਬ ਜਿਹੜੀ ਆ ਇਹ ਪਾਈ ਗਈ ਆ ਇਹਦੇ ਜਿਹੜੇ ਆਰਡਰ ਸੀਗੇ ਉਹ ਅਸੀਂ ਨਾਲ ਚਪਕਾਤੇ ਅੱਜ ਇਹਨਾਂ ਦੀ ਕੋਠੀ ਦੇ ਬਾਹਰ ਜਿਹੜੇ ਲਗਾਉਂਦੇ ਨੇ ਇੱਕ ਆਪੀ ਜਿਹੜੀ ਹੈਗੀ ਆ ਜਿਹੇ ਰੋਅ ਬਾਈਪ ਉਹ ਜੱਲਾ ਨੂੰ ਜਿਹੜੀ ਆ ਅਸੀਂ ਰੀਸਿਵ ਕਰਾਤੀ ਆ ਤੇ ਅੱਗੋਂ ਵੀ ਜੇ ਇਹਦਾ ਕੋਈ ਹੋਰ ਇਸ ਤੋਂ ਇਲਾਵਾ ਵੀ ਕਿਸੇ ਨੇ ਵੀ ਨਸ਼ੇ ਤੋਂ ਕੋਈ ਪ੍ਰਾਪਰਟੀ ਬਣਾਈ ਆ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਇਸੇ ਤਹਿਤ ਹੀ ਅੱਗੇ ਜਿਹੜੀ ਆ ਕਾਰਵਾਈਆਂ ਚਲਦੀਆਂ ਰਹਿਣਗੀਆਂ ਮੇਰਾ ਬੇਟਾ ਵੀ ਇਸੇ ਕੰਮ ਦੇ ਵਿੱਚ ਹਾਂਜੀ ਇਹਦਾ ਬੇਟਾ ਵਿਜੇ ਕੁਮਾਰ ਜਿਹੜਾ ਹੈਗਾ ਉਹ ਵੀ ਇਸੇ ਕੰਮ ਦੇ ਵਿੱਚ ਹੀ ਉਦੇ ਖਿਲਾਫ ਕਾਫੀ ਐਨਡੀਪੀਐਸ ਦੇ ਗਿਰਦੇ ਹੈਵੀ ਕਪੜੀ ਦੇ ਮਕਦਮੇ ਦਰਜਾ ਜੋ ਇਸ ਟਾਈਮ ਜੇਲ ਦੇ ਵਿੱਚ ਆ ਜਗੀਰੂ ਦੇ ਖਿਲਾਫ ਕਿੰਨੇ ਕਮਾਂਡ ਹੈ ਜਗੀਰੂ ਦੇ ਖਿਲਾਫ ਵੀ ਤਕਰੀਬਨ 7-8 ਮਾਮਲੇ ਜਿਹੜੇ ਉਹ ਐਨਡੀਪੀਐਸ ਦੇ ਦਰਜਾ ਨੇ ਉਹ ਹੁਣ ਇਸ ਟਾਈਮ ਕਿਤੇ ਲੋਕੇ ਸਾਡੇ ਕੋਲ ਦੇ ਮਾਮਲੇ ਜਿਹੜੇ ਅਦਾਲਤ ਵਿੱਚ ਚੱਲ ਰਹੇ ਨੇ ਕਈਆਂ ਦਾ ਡਿਸੀਜਨ ਹੋ ਗਿਆ ਉਹਦੇ ਵਿੱਚੋਂ ਸੋਨੋਂ ਬਾਹਰ ਹੈ ਜੀ ਐਸਟੇਮ ਇਹ ਜਿਹੜੀ ਬਾਹਰ ਆਈ ਹੋਈ ਹੈ ਬੇਲ ਦੇ ਉੱਤੇ ਬਾਹਰ ਆਈ ਹੋਈ ਹੈ ਤੁਮ ਮੈਸੇਜ ਦੇਣਾ ਚਾਹੁੰਗੇ ਜੀ ਇਲਾਕਾ ਦੇ ਵਸਨੇ ਮੈਸੇਜ ਇਹ ਆ ਕਿ ਜਿਹੜੇ ਵੀ ਗੁਰੇ ਕੰਮ ਕਰ ਰਹੇ ਨੇ ਨਸ਼ੇ ਦਾ ਧੰਦਾ ਕਰਕੇ ਇਹੋ ਜੀਆਂ ਪ੍ਰਾਪਰਟੀਆਂ ਬਣਾਉਂਦੇ ਨੇ ਜਾਂ ਗੱਗੀਆਂ ਕਾਰਾਂ ਖਰੀਦੇ ਨੇ ਉਹਨਾਂ ਦਾ ਵੀ ਹਸ਼ਰ ਕਾਨੂੰਨ ਮੁਤਾਬਕ ਜੋ 38F ਦੇ ਤਹਿਤ ਹੈਥ ਹੌਲਟਿੰਗ ਦੇ ਕੇ ਭੇਜਿਆ ਜਾਏਗਾ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਇਸੇ ਤਰ੍ਹਾਂ ਹੀ ਫ੍ਰੀਜ਼ ਕਰਾਈਆਂ ਜਾਣਗੀਆਂ ਪੰਜਾਬ ਸਰਕਾਰ ਵੱਲੋਂ ਜਿਹੜੀ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮਹਿੰਮ ਪੂਰੇ ਪੰਜਾਬ ਦੇ ਵਿੱਚ ਚਲਾਈ ਹੋਈ ਆ ਉਸ ਤਹਿਤ ਮਾਨਯੋਗ ਐਸਐਸਪੀ ਸਾਹਿਬ ਜੁਹੰਦਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਬਿਰਕ ਡੀਐਸਪੀ ਸਰਵਨ ਸਿੰਘ ਬੱਲ ਉਹਨਾਂ ਦੇ ਹੁਕਮਾਂ ਤੇ ਜਗੀਰੋ ਵਾਈਫੋ ਜੇਲਾ ਵਾਸੀ ਲਾਗੜੀਆ ਮੱਲਾ ਗੁਰਾਇਆ ਡੀਏ ਤਿੰਨ ਮੰਜ਼ਲੀ ਕੋਠੀ ਸਗੀ ਜਿਹੜੀ ਇਹ ਇਹਨਾਂ ਨੇ ਕੋਠੀ ਜਿਹੜੀ ਹੈਗੀ ਇਹ ਨਸ਼ੇ ਤੋਂ ਬੁਲਾਈ ਸੀਗੀ ਔਰ ਇਹ ਕੋਈ ਵੀ ਹੋਰ ਪੈਸਾ ਸ਼ੋ ਨਹੀਂ ਕਰ ਸਕੇ ਇਸ ਕਰਕੇ ਇਹ ਕੋਠੀ ਨੂੰ ਹੈਰਸੌਰਟੀ ਦਿੱਲੀ ਵੱਲੋਂ ਜਿਹੜਾ 68 ਐਫ ਐਨਡੀਪੀਐਸ ਐਕਟ ਅਧੀਨ ਇਹਨੂੰ ਫ੍ਰੀਜ਼ ਕਰ ਦਿੱਤਾ ਗਿਆ ਇਹਦੀ ਕੀਮਤ ਜਿਹੜੀ ਹੈਗੀ 70 ਲੱਖ 30000 ਦੇ ਕਰੀਬ ਜਿਹੜੀ ਆ ਇਹ ਪਾਈ ਗਈ ਆ ਇਹਦੇ ਜਿਹੜੇ ਆਰਡਰ ਸੀਗੇ ਉਹ ਅਸੀਂ ਨਾਲ ਚਪਕਾਤੇ ਅੱਜ ਇਹਨਾਂ ਦੀ ਕੋਠੀ ਦੇ ਬਾਹਰ ਜਿਹੜੇ ਲਗਾਤੇ ਨੇ ਇੱਕ ਆਪੀ ਜਿਹੜੀ ਹੈਗੀ ਆ ਜ਼ਗੀਰੋ ਵਾਈਫੁਕ ਜੈਲਾ ਨੂੰ ਜਿਹੜੀ ਆ ਅਸੀਂ ਸੇਵ ਕਰਾਤੀ ਆ ਤੇ ਅੱਗੋਂ ਵੀ ਜੇ ਦਾ ਕੋਈ ਹੋਰ ਇਸ ਤੋਂ ਇਲਾਵਾ ਵੀ ਕਿਸੇ ਨੇ ਵੀ ਨਸ਼ੇ ਤੋਂ ਕੋਈ ਪ੍ਰਾਪਰਟੀ ਬੜਾਈ ਆ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਇਸੇ ਤਹਿਤ ਹੀ ਅੱਗੇ ਜਿਹੜੀਆਂ ਕਾਰਵਾਈਆਂ ਚਲਦੀਆਂ ਰਹਿਣਗੀਆਂ ਇਹ ਬੇਟਾ ਵੀ ਇਸੇ ਕੰਮ ਦੇ ਵਿੱਚ ਹਾਂਜੀ ਇਹਦਾ ਬੇਟਾ ਵਿਜੇ ਕੁਮਾਰ ਜਿਹੜਾ ਹੈਗਾ ਉਹ ਵੀ ਇਸੇ ਕੰਮ ਦੇ ਵਿੱਚ ਹੀ ਉਹਦੇ ਖਿਲਾਫ ਕਾਫੀ ਐਨਡੀਪੀਐਸ ਦੇ ਹੈਵੀ ਕਪੜੀ ਦੇ ਮੁਕਦਮੇ ਦਰਜਾ ਜੋ ਇਸ ਟਾਈਮ ਜੇਲ ਦੇ ਵਿੱਚ ਆ ਜਗੀਰੂ ਦੇ ਖਿਲਾਫ ਕਰਨੇ ਕਾਮ ਹੁੰਦੇ ਰਹਾ ਜਗੀਰੂ ਦੇ ਖਿਲਾਫ ਵੀ ਤਕਰੀਬਨ 7-8 ਮਾਮਲੇ ਜਿਹੜੇ ਉਹ ਐਨਡੀਪੀਐਸ ਦੇ ਦਰਜੇ ਨੇ ਉਹ ਹੁਣ ਆਈ ਸਟੈਂਡ ਕਿਤੇ ਲੋਕਾ ਦੇ ਕੋਜੇ ਮਨਾ ਬਲੇ ਜਿਹੜੇ ਉਦਾਲ ਤੇ ਚੱਲ ਰਹੇ ਨੇ ਕਈਆਂ ਦਾ ਡਿਸੀਜਨ ਹੋ ਗਿਆ ਉਹਦੇ ਵਿੱਚੋਂ ਹੁਣ ਬਾਹਰ ਹੈ ਜੀ ਐਸਟੀਐ ਜਿਹੜੀ ਬਾਹਰ ਆਈ ਹੋਈ ਹੈ ਬੇਲ ਦੇ ਉੱਤੇ ਬਾਹਰ ਆਈ ਹੋਈ ਹੈ ਤੁਹਾਨੂੰ ਮੈਸੇਜ ਦੇਣਾ ਚਾਹੁੰਗੇ ਇਲਾਕਾ ਨਿਵਾਸੀਆਂ ਨੂੰ ਬੱਸ ਜੀ ਇਹ ਆ ਕਿ ਜਿਹੜੇ ਵੀ ਗੋਰੇ ਕੰਮ ਕਰ ਰਹੇ ਨੇ ਨਸ਼ੇ ਦਾ ਤੰਦਾ ਕਰਕੇ ਇਹੋ ਜੀਆਂ ਪ੍ਰਾਪਰਟੀਆਂ ਬਣਾਉਂਦੇ ਨੇ ਜਾਂ ਗੱਡੀਆਂ ਕਾਰਾਂ ਖਰੀਦੇ ਨੇ ਉਹਨਾਂ ਦਾ ਵੀ ਹਸ਼ਰ ਕਾਨੂੰਨ ਮੁਤਾਬਕ ਜੋ ਥਾਟ ਐਫ ਦੇ ਤਹਿਤ ਹੈਥੌਲਟਿੰਗ ਦੇ ਕੇ ਭੇਜਿਆ ਜਾਏਗਾ ਉਹਨਾਂ ਦੀਆਂ ਪ੍ਰਾਪਰਟੀਆਂ ਇਸੇ ਤਰ੍ਹਾਂ ਹੀ ਫਰੀਕ ਰਾਈਆਂ ਜਾਣਗੀਆਂ ਇਹ ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਜੁਦ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮਹਮਾ ਪੂਰੇ ਪੰਜਾਬ ਦੇ ਵਿੱਚ ਚਲਾਈ ਹੋਈ ਆ ਉਸ ਤਹਿਤ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਵਿਧਾਤੀ ਸਰਦਾਰ ਹਰਵਿੰਦਰ ਸਿੰਘ ਬਿਰਕ BSP ਸਰਵੰਸੇਕ ਬੱਲ ਉਹਨਾਂ ਦੇ ਹੁਕਮਾਂ ਤੇ ਜ਼ਗੀਰੋ ਵਾਈਫ ਆਫ ਜੈਲਾ ਵਾਸੀ ਲਾਗੜੀਆਂ ਮੱਲਾ ਗੁਰਾਇਆਂ ਦੀ ਇਹ ਤਿੰਨ ਮੰਜ਼ਲੀ ਕੋਠੀ ਸੀਗੀ ਜਿਹੜੀ ਇਹ ਇਹਨਾਂ ਨੇ ਕੋਠੀ ਜਿਹੜੀ ਹੈਗੀ ਇਹ ਨਸ਼ੇ ਤੋਂ ਬਣਾਈ ਸੀਗੀ ਔਰ ਇਹ ਕੋਈ ਵੀ ਹੋਰ ਪੈਸਾ ਸ਼ੋਅ ਨਹੀਂ ਕਰ ਸਕੇ ਇਸ ਕਰਕੇ ਇਹ ਕੋਠੀ ਨੂੰ ਹੈਰ ਅਥਾਰਟੀ ਦਿੱਲੀ ਵੱਲੋਂ ਜਿਹੜਾ ਫਾਟ ਐਫ ਐਨ ਡੀ ਪੀ ਐਸ ਇੱਕ ਤਾਂ ਜਿਹੜਾ ਇਹਨੂੰ ਫ੍ਰੀਜ਼ ਕਰ ਦਿੱਤਾ ਗਿਆ ਇਹਦੀ ਕੀਮਤ ਜਿਹੜੀ ਹੈਗੀ ਆ 70 ਲੱਖ 30000 ਦੇ ਕਰੀਬ ਜਿਹੜੀ ਆ ਇਹ ਪਾਈ ਗਈ ਆ ਇਹਦੇ ਜਿਹੜੇ ਆਰਡਰ ਸੀਗੇ ਉਹ ਅਸੀਂ ਨਾਲ ਚਪਕਾਤੇ ਅੱਜ ਇਹਨਾਂ ਦੀ ਕੋਠੀ ਦੇ ਬਾਅਦ ਜਿਹੜੇ ਲਗਾਉਂਦੇ ਨੇ ਇੱਕ ਕਾਪੀ ਜਿਹੜੀ ਹੈਗੀ ਆ ਜ਼ਗੀਰੋ ਵਾਈਫ ਕੁਜੈਲਾ ਨੂੰ ਜਿਹੜੀ ਆ ਅਸੀਂ ਸੀਵ ਕਰਾਤੀ ਆ ਤੇ ਅੱਗੋਂ ਵੀ ਜੇ ਜਿਹੜਾ ਕੋਈ ਹੋਰ ਇਸ ਤੋਂ ਇਲਾਵਾ ਵੀ ਇਸੇ ਨਾਮੀ ਨਸ਼ੇ ਤੋਂ ਕੋਈ ਪ੍ਰਾਪਰਟੀ ਬਣਾਈ ਆ ਬਿਲਕੁਲ ਹੀ ਬਖਸ਼ਿਆ ਜਾਏਗਾ ਇਸੇ ਤਰ੍ਹਾਂ ਹੀ ਅੱਗੇ ਜਿਹੜੀਆਂ ਕਾਰਵਾਈਆਂ ਚੱਲਦੀਆਂ ਰਹਿਣਗੀਆਂ ਇਹਦੇ ਬੇਟਾ ਵੀ ਇਸੇ ਕੰਮ ਦੇ ਵਿੱਚ ਹਾਂਜੀ ਇਹਦਾ ਬੇਟਾ ਵਿਜੇ ਕੁਮਾਰ ਜਿਹੜਾ ਹੈਗਾ ਉਹ ਵੀ ਇਸੇ ਕੰਮ ਦੇ ਵਿੱਚ ਹੀ ਉਹਦੇ ਖਿਲਾਫ ਕਾਫੀ ਐਨਡੀਪੀਐਸ ਦੇ ਹੈਵੀ ਰਿਕਵਰੀ ਦੇ ਮੁਕਦਮੇ ਦਰਜਾ ਜੋ ਇਸ ਟਾਈਮ ਜੇਲ ਦੇ ਵਿੱਚ ਆ ਜਗੀਰੂ ਦੇ ਖਿਲਾਫ ਵੀ ਤਕਰੀਬਨ 7-8 ਮਾਮਲੇ ਜਿਹੜੇ ਉਹ ਐਨਡੀਪੀਐਸ ਦੇ ਦਰਜ ਜਰੇ ਉਹ ਹੁਣ ਇਸ ਟਾਈਮ ਕਿਤੇ ਸਾਡੇ ਕੋਲ ਜਿਹੜੇ ਅੰਮ੍ਰਲਿ ਜਿਹੜੇ ਅਦਾਲਤ ਵਿੱਚ ਚੱਲ ਰਹੇ ਨੇ ਕਈਆਂ ਦਾ ਡਿਸੀਜਨ ਹੋ ਗਿਆ ਉਹਦੇ ਵਿੱਚੋਂ ਸੋਨੋ ਬਾਹਰ ਹੈ ਜੀ ਐਸਟੇਮ ਇਹ ਜਿਹੜੀ ਬਾਹਰ ਆਈ ਹੋਈ ਹੈ ਬੇਲ ਦੇ ਉੱਤੇ ਬਾਹਰ ਆਈ ਹੋਈ ਹੈ ਤੁਹਾਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਲਾਕਾਂ ਦੇ ਵਸੇ ਮੈਸੇਜ ਇਹ ਆ ਕਿ ਜਿਹੜੇ ਵੀ ਬੁਰੇ ਕੰਮ ਕਰ ਰਹੇ ਨੇ ਨਸ਼ੇ ਦਾ ਧੰਦਾ ਕਰਕੇ ਇਹੋ ਜੀਆਂ ਪ੍ਰਾਪਟੀਆਂ ਬਣਾਉਂਦੇ ਨੇ ਜਾਂ ਗੱਡੀਆਂ ਕਾਰਾਂ ਖਰੀਦੇ ਨੇ ਉਹਨਾਂ ਦਾ ਵੀ ਹਸ਼ਰ ਕਾਨੂੰਨ ਮੁਤਾਬਕ ਜੋ ਥਾਟ ਐਫ ਦੇ ਤਹਿਤ ਹੈਥ ਅਥੋਰਟੀ ਨੂੰ ਲੈ ਕੇ ਭੇਜਿਆ ਜਾਏਗਾ ਉਹਨਾਂ ਦੀਆਂ ਪ੍ਰਾਪਰਟੀਆਂ ਇਸੇ ਤਰ੍ਹਾਂ ਹੀ ਫ੍ਰੀਜ਼ ਕਰਾਈਆਂ ਜਾਣਗੀਆਂ